ਆਹ ਖਬਰ ਹਿਮਾਚਲ ਤੋਂ ਆ ਰਹੀ ਆ, ਜਿੱਥੇ punjabi ਨੌਜਵਾਨ ਆਪਣੀ ਵਿਦੇਸ਼ੀ ਪਤਨੀ ਨਾਲ ਤੇ ਆਪਣੇ ਭਰਾ ਨਾਲ ਹਿਮਾਚਲ ਘੁੰਮਣ ਗਿਆ ਸੀ ਤੇ ਉਹਦੇ ਉੱਤੇ ਹਮਲਾ ਹੋਇਆ। ਇਹ ਕੋਈ ਖਬਰ ਪਹਿਲੀ ਵਾਰੀ ਨਹੀਂ ਆ ਰਹੀ ਹੈ, ਲਗਾਤਾਰ ਹੀ ਆ ਰਹੀਆਂ ਨੇ, ਪਰ ਕੋਈ ਇਹ ਨਾ ਸੋਚੇ ਵੀ ਕੰਗਣਾ ਦੇ ਚਪੇੜ ਮਾਰੀ ਤੇ ਉਹਦੇ ਵਿਰੋਧ 'ਚ ਐਵੇਂ ਦੀ ਖਬਰ ਆਈ ਆ। ਨਹੀਂ ਭਰਾਵੋ, ਇਸ ਤੋਂ ਪਹਿਲਾਂ ਵੀ ਲਗਾਤਾਰ ਆ ਰਹੀਆਂ, ਪਰ ਕਦੀ ਨੈਸ਼ਨਲ ਮੀਡੀਆ ਦਾ ਹਿੱਸਾ ਨਹੀਂ ਇਹੋ ਜਿਹੀਆਂ ਖਬਰਾਂ ਬਣੀਆਂ ਜਿੰਨਾ ਕਦੀ ਇਹ ਹਿਮਾਚਲੀਆਂ ਨੂੰ ਕਿਹਾ ਹੋਵੇ ਵੀ ਇੱਥੇ ਇੰਨਾ ਅੱਤਵਾਦ ਕਿਉਂ ਆ। ਉਹ ਭਾਵੇਂ ਕਤਲ ਕਰ ਦੇਣ, ਭਾਵੇਂ ਲੁੱਟ ਖੋਹ ਕਰ ਲੈਣ, ਭਾਵੇਂ ਉੱਥੇ ਸਾਡੇ ਕੁਝ ਸਿੰਘਾਂ ਦਾ ਵਿਰੋਧ ਇਸ ਕਰਕੇ ਕਰਨ ਵੀ ਉਹਨਾਂ ਦੇ ਸਿਰਾਂ ਤੇ ਦਮਾਲੇ ਆ, ਕੇਸਰੀ ਝੰਡੇ ਆ, ਉਹਨਾਂ ਦੀ ਪੰਜਾਬ ਚੋਂ ਸਿੱਖੀ ਦੀ ਪਹਿਚਾਣ ਆ, ਇਸ ਕਰਕੇ ਹਿਮਾਚਲ 'ਚ ਵਿਰੋਧ ਹੁੰਦਾ। ਇਹੋ ਜਿਹਾ ਅੱਤਵਾਦ ਜਿਹੜਾ ਉਧਰੋਂ ਭਗਵਾ ਕਰਨ ਵੱਲੋਂ ਫੈਲਾਇਆ ਜਾਂਦਾ, ਉਹਦੀ ਕਦੇ ਵੀ ਨੈਸ਼ਨਲ ਮੀਡੀਆ ਵਿੱਚ ਨਿਖੇਧੀ ਨਹੀਂ ਹੁੰਦੀ, ਨਾ ਹੀ ਉਹਨਾਂ ਨੂੰ ਅੱਤਵਾਦੀ ਕਿਹਾ ਜਾਂਦਾ, ਕਿਉਂਕਿ ਇਹ ਹੀ ਤੇ ਇੱਕ ਆਪਦੀ ਕੌਮ ਦਾ, ਆਪਦੇ ਦੇਸ਼ ਦਾ ਫਾਇਦਾ ਜਿੱਥੇ ਆਪਦੀ ਗਿਣਤੀ ਵੱਧ ਹੋਵੇ। ਪੰਜਾਬੀਓ, ਐਵੇਂ ਨਹੀਂ ਅਸੀਂ ਕਹਿੰਦੇ ਵੀ ਆਪਣੀ ਪਛਾਣ ਬਣਾਈਏ। ਜੇ ਅਸੀਂ ਇਸ ਬਦਲੇ ਹੀ ਅੱਜ ਵੇਖ ਲਓ ਪੰਜਾਬ 'ਚ ਇੱਕ ਦੋ ਹਿਮਾਚਲੀਆਂ ਦੇ ਚਪੇੜਾਂ ਮਾਰ ਦਈਏ ਤੇ ਰਾਜੇ ਵੜਿੰਗ ਵਰਗੇ ਜਿਹੜੇ ਪ੍ਰਵਾਸੀਆਂ ਨੂੰ ਪਹਿਲਾਂ ਥਾਂ ਦੇਣ ਨੂੰ ਬੜੇ ਕਾਹਲੇ ਨੇ, ਉਹਨਾਂ ਦੀਆਂ ਅੱਖਾਂ 'ਚੋਂ ਹੰਝੂ ਵੇਖਿਓ ਕਿਵੇਂ ਵਹਿੰਦੇ। ਇੰਦਰਾ ਨੂੰ ਮਾਂ ਸਮਝਦਾ ਤੇ ਭਾਰਤ ਨੂੰ ਉਹ। ਆਹ ਖਬਰ ਹਿਮਾਚਲ ਤੋਂ ਆ ਰਹੀ ਆ, ਜਿੱਥੇ punjabi ਨੌਜਵਾਨ ਆਪਣੀ ਵਿਦੇਸ਼ੀ ਪਤਨੀ ਨਾਲ ਤੇ ਆਪਣੇ ਭਰਾ ਨਾਲ ਹਿਮਾਚਲ ਘੁੰਮਣ ਗਿਆ ਸੀ ਤੇ ਉਹਦੇ ਉੱਤੇ ਹਮਲਾ ਹੋਇਆ। ਇਹ ਕੋਈ ਖਬਰ ਪਹਿਲੀ ਵਾਰੀ ਨਹੀਂ ਆ ਰਹੀ ਹੈ, ਲਗਾਤਾਰ ਹੀ ਆ ਰਹੀਆਂ ਨੇ, ਪਰ ਕੋਈ ਇਹ ਨਾ ਸੋਚੇ ਵੀ ਕੰਗਣਾ ਦੇ ਚਪੇੜ ਮਾਰੀ ਤੇ ਉਹਦੇ ਵਿਰੋਧ 'ਚ ਐਵੇਂ ਦੀ ਖਬਰ ਆਈ ਆ। ਨਹੀਂ ਭਰਾਵੋ, ਇਸ ਤੋਂ ਪਹਿਲਾਂ ਵੀ ਲਗਾਤਾਰ ਆ ਰਹੀਆਂ, ਪਰ ਕਦੀ ਨੈਸ਼ਨਲ ਮੀਡੀਆ ਦਾ ਹਿੱਸਾ ਨਹੀਂ ਇਹੋ ਜਿਹੀਆਂ ਖਬਰਾਂ ਬਣੀਆਂ ਜਿੰਨਾ ਕਦੀ ਇਹ ਹਿਮਾਚਲੀਆਂ ਨੂੰ ਕਿਹਾ ਹੋਵੇ ਵੀ ਇੱਥੇ ਇੰਨਾ ਅੱਤਵਾਦ ਕਿਉਂ ਆ। ਉਹ ਭਾਵੇਂ ਕਤਲ ਕਰ ਦੇਣ, ਭਾਵੇਂ ਲੁੱਟ ਖੋਹ ਕਰ ਲੈਣ, ਭਾਵੇਂ ਉੱਥੇ ਸਾਡੇ ਕੁਝ ਸਿੰਘਾਂ ਦਾ ਵਿਰੋਧ ਇਸ ਕਰਕੇ ਕਰਨ ਵੀ ਉਹਨਾਂ ਦੇ ਸਿਰਾਂ ਤੇ ਦਮਾਲੇ ਆ, ਕੇਸਰੀ ਝੰਡੇ ਆ, ਉਹਨਾਂ ਦੀ ਪੰਜਾਬ ਚੋਂ ਸਿੱਖੀ ਦੀ ਪਹਿਚਾਣ ਆ, ਇਸ ਕਰਕੇ ਹਿਮਾਚਲ 'ਚ ਵਿਰੋਧ ਹੁੰਦਾ। ਇਹੋ ਜਿਹਾ ਅੱਤਵਾਦ ਜਿਹੜਾ ਉਧਰੋਂ ਭਗਵਾ ਕਰਨ ਵੱਲੋਂ ਫੈਲਾਇਆ ਜਾਂਦਾ, ਉਹਦੀ ਕਦੇ ਵੀ ਨੈਸ਼ਨਲ ਮੀਡੀਆ ਵਿੱਚ ਨਿਖੇਧੀ ਨਹੀਂ ਹੁੰਦੀ, ਨਾ ਹੀ ਉਹਨਾਂ ਨੂੰ ਅੱਤਵਾਦੀ ਕਿਹਾ ਜਾਂਦਾ, ਕਿਉਂਕਿ ਇਹ ਹੀ ਤੇ ਇੱਕ ਆਪਦੀ ਕੌਮ ਦਾ, ਆਪਦੇ ਦੇਸ਼ ਦਾ ਫਾਇਦਾ ਜਿੱਥੇ ਆਪਦੀ ਗਿਣਤੀ ਵੱਧ ਹੋਵੇ। ਪੰਜਾਬੀਓ, ਐਵੇਂ ਨਹੀਂ ਅਸੀਂ ਕਹਿੰਦੇ ਵੀ ਆਪਣੀ ਪਛਾਣ ਬਣਾਈਏ। ਜੇ ਅਸੀਂ ਇਸ ਬਦਲੇ ਹੀ ਅੱਜ ਵੇਖ ਲਓ ਪੰਜਾਬ 'ਚ ਇੱਕ ਦੋ ਹਿਮਾਚਲੀਆਂ ਦੇ ਚਪੇੜਾਂ ਮਾਰ ਦਈਏ ਤੇ ਰਾਜੇ ਵੜਿੰਗ ਵਰਗੇ ਜਿਹੜੇ ਪ੍ਰਵਾਸੀਆਂ ਨੂੰ ਪਹਿਲਾਂ ਥਾਂ ਦੇਣ ਨੂੰ ਬੜੇ ਕਾਹਲੇ ਨੇ, ਉਹਨਾਂ ਦੀਆਂ ਅੱਖਾਂ 'ਚੋਂ ਹੰਝੂ ਵੇਖਿਓ ਕਿਵੇਂ ਵਹਿੰਦੇ। ਇੰਦਰਾ ਨੂੰ ਮਾਂ ਸਮਝਦਾ ਤੇ ਭਾਰਤ ਨੂੰ ਉਹ। ਆਹ ਖਬਰ ਹਿਮਾਚਲ ਤੋਂ ਆ ਰਹੀ ਆ, ਜਿੱਥੇ punjabi ਨੌਜਵਾਨ ਆਪਣੀ ਵਿਦੇਸ਼ੀ ਪਤਨੀ ਨਾਲ ਤੇ ਆਪਣੇ ਭਰਾ ਨਾਲ ਹਿਮਾਚਲ ਘੁੰਮਣ ਗਿਆ ਸੀ ਤੇ ਉਹਦੇ ਉੱਤੇ ਹਮਲਾ ਹੋਇਆ।
ਇਹ ਕੋਈ ਖਬਰ ਪਹਿਲੀ ਵਾਰੀ ਨਹੀਂ ਆ ਰਹੀ ਹੈ, ਲਗਾਤਾਰ ਹੀ ਆ ਰਹੀਆਂ ਨੇ, ਪਰ ਕੋਈ ਇਹ ਨਾ ਸੋਚੇ ਵੀ ਕੰਗਣਾ ਦੇ ਚਪੇੜ ਮਾਰੀ ਤੇ ਉਹਦੇ ਵਿਰੋਧ 'ਚ ਐਵੇਂ ਦੀ ਖਬਰ ਆਈ ਆ। ਨਹੀਂ ਭਰਾਵੋ, ਇਸ ਤੋਂ ਪਹਿਲਾਂ ਵੀ ਲਗਾਤਾਰ ਆ ਰਹੀਆਂ, ਪਰ ਕਦੀ ਨੈਸ਼ਨਲ ਮੀਡੀਆ ਦਾ ਹਿੱਸਾ ਨਹੀਂ ਇਹੋ ਜਿਹੀਆਂ ਖਬਰਾਂ ਬਣੀਆਂ ਜਿੰਨਾ ਕਦੀ ਇਹ ਹਿਮਾਚਲੀਆਂ ਨੂੰ ਕਿਹਾ ਹੋਵੇ ਵੀ ਇੱਥੇ ਇੰਨਾ ਅੱਤਵਾਦ ਕਿਉਂ ਆ। ਉਹ ਭਾਵੇਂ ਕਤਲ ਕਰ ਦੇਣ, ਭਾਵੇਂ ਲੁੱਟ ਖੋਹ ਕਰ ਲੈਣ, ਭਾਵੇਂ ਉੱਥੇ ਸਾਡੇ ਕੁਝ ਸਿੰਘਾਂ ਦਾ ਵਿਰੋਧ ਇਸ ਕਰਕੇ ਕਰਨ ਵੀ ਉਹਨਾਂ ਦੇ ਸਿਰਾਂ ਤੇ ਦਮਾਲੇ ਆ, ਕੇਸਰੀ ਝੰਡੇ ਆ, ਉਹਨਾਂ ਦੀ ਪੰਜਾਬ ਚੋਂ ਸਿੱਖੀ ਦੀ ਪਹਿਚਾਣ ਆ, ਇਸ ਕਰਕੇ ਹਿਮਾਚਲ 'ਚ ਵਿਰੋਧ ਹੁੰਦਾ। ਇਹੋ ਜਿਹਾ ਅੱਤਵਾਦ ਜਿਹੜਾ ਉਧਰੋਂ ਭਗਵਾ ਕਰਨ ਵੱਲੋਂ ਫੈਲਾਇਆ ਜਾਂਦਾ, ਉਹਦੀ ਕਦੇ ਵੀ ਨੈਸ਼ਨਲ ਮੀਡੀਆ ਵਿੱਚ ਨਿਖੇਧੀ ਨਹੀਂ ਹੁੰਦੀ, ਨਾ ਹੀ ਉਹਨਾਂ ਨੂੰ ਅੱਤਵਾਦੀ ਕਿਹਾ ਜਾਂਦਾ, ਕਿਉਂਕਿ ਇਹ ਹੀ ਤੇ ਇੱਕ ਆਪਦੀ ਕੌਮ ਦਾ, ਆਪਦੇ ਦੇਸ਼ ਦਾ ਫਾਇਦਾ ਜਿੱਥੇ ਆਪਦੀ ਗਿਣਤੀ ਵੱਧ ਹੋਵੇ। ਪੰਜਾਬੀਓ, ਐਵੇਂ ਨਹੀਂ ਅਸੀਂ ਕਹਿੰਦੇ ਵੀ ਆਪਣੀ ਪਛਾਣ ਬਣਾਈਏ। ਜੇ ਅਸੀਂ ਇਸ ਬਦਲੇ ਹੀ ਅੱਜ ਵੇਖ ਲਓ ਪੰਜਾਬ 'ਚ ਇੱਕ ਦੋ ਹਿਮਾਚਲੀਆਂ ਦੇ ਚਪੇੜਾਂ ਮਾਰ ਦਈਏ ਤੇ ਰਾਜੇ ਵੜਿੰਗ ਵਰਗੇ ਜਿਹੜੇ ਪ੍ਰਵਾਸੀਆਂ ਨੂੰ ਪਹਿਲਾਂ ਥਾਂ ਦੇਣ ਨੂੰ ਬੜੇ ਕਾਹਲੇ ਨੇ, ਉਹਨਾਂ ਦੀ ਅੱਖਾਂ 'ਚੋਂ ਹੰਝੂ ਵੇਖਿਓ ਕਿਵੇਂ ਵਹਿੰਦੇ। ਇੰਦਰਾ ਨੂੰ ਮਾਂ ਸਮਝਦਾ ਤੇ ਭਾਰਤ ਨੂੰ ਉਹ।